ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਤਿਉਹਾਰਾਂ ਦਾ ਸੀਜ਼ਨ ਜਿਹੜਾ ਆ ਅ, ਸ਼ੁਰੂ ਹੋ ਗਿਆ ਹੈਗਾ ਆ, ਔਰ ਬਹੁਤ ਸਾਰੇ ਤਿਉਹਾਰ ਜਿਹੜੇ ਅ, ਆ ਰਹੇ ਹੈਗੇ ਆਉਣ ਵਾਲੇ ਸਮੇਂ ਵਿੱਚ, ਔਰ ਉਹਨਾਂ ਨਾਲ ਇੱਕ ਜੁੜਿਆ ਜਿਹੜਾ ਬਹੁਤ ਖਾਸ ਤਿਉਹਾਰ ਜਿਹੜਾ ਅ, ਹੈਗਾ ਦੁਸਹਿਰਾ, ਜਿਹੜਾ ਕਿ ਦੋ ਤਰੀਕ ਨੂੰ ਮਨਾਇਆ ਜਾ ਰਿਹਾ ਹੈਗਾ। ਔਰ ਉਹਦੇ ਵਿੱਚ ਜਿਹੜੇ ਅ, ਅ, ਖਾਸ ਕਰਕੇ ਜਿਹੜੇ Ravan ਦੇ ਪੁਤਲੇ ਹੋ ਗਏ ਜਾਂ kumbhkaran ਦੇ, meghnath ਦੇ ਪੁਤਲੇ ਜਲਾਏ ਜਾਂਦੇ ਹੈਗੇ ਆ। ਔਰ ਇਹ ਜਿਹੜੇ ਇਹ ਪੁਤਲੇ ਆ, ਇਹ ਬਣਦੇ ਕਿੱਥੇ ਆ, ਕੌਣ ਬਣਾਉਂਦਾ ਹੈਗਾ, ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਇਸੇ ਜਾਣਕਾਰੀ ਤਹਿਤ ਅੱਜ ਮੈਂ ਟਾਂਡਾ ਉੜਮੜ ਦੇ ਵਿੱਚ ਪਹੁੰਚਿਆ ਹੈਗਾ ਵਾਂ, ਔਰ ਉੱਥੇ ਆਪਾਂ ਬਾਪੂ ਜੀ ਹੁਣੀ ਹੈਗੇ ਆ ਜਿਹੜੇ ਬਹੁਤ ਸਾਲਾਂ ਤੋਂ ਜੀ ਕਹਿੰਦੇ ਕਿ ਪੁਤਲੇ ਅਸੀਂ ਤਿਆਰ ਕਰ ਰਹੇ ਹੈਗੇ ਆ, ਔਰ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ 'ਚ ਕਿ- ਕਿੰਨੀ ਮਿਹਨਤ ਆਉਂਦੀ ਔਰ ਕਿੱਦਾਂ ਤਿਆਰ ਕੀਤੇ ਜਾਂਦੇ ਹੈਗੇ ਆ। ਸੋ ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਤੁਹਾਡੀ ਗੱਲਬਾਤ ਕਰਾਵਾਂਗੇ ਬਾਪੂ ਜੀ ਹੁਣਾਂ ਨਾਲ। ਔਰ ਕੈਮਰਾਮੈਨ ਸਾਹਿਬ, ਆਜੋ ਮੇਰੇ ਨਾਲ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਬਾਪੂ ਜੀ, ਆਪਾਂ ਉੱਠ ਕੇ ਗੱਲ ਕਰੀਏ ਕਿ ਬੈ- ਬੈਠੇ ਕਰੋਗੇ? ਚਲ ਬਹਿ ਕੇ ਕਰ ਲੈਂਦੇ ਗੱਲ। ਅਸੀਂ ਬਾਪੂ ਜੀ, ਆਪਾਂ ਤੁਹਾਡੇ ਕੋਲ ਆਏ ਸੀਗੇ, ਆਪਾਂ ਤੁਹਾਡੇ ਕੋਲ ਜਾਣਕਾਰੀ ਲੈਣੀ ਸੀ ਵੀ ਤੁਸੀਂ ਇਹ ਜਿਹੜੇ ਪੁਤਲੇ ਬਣਾ ਰਹੇ ਹੈਗੇ Ravan ਦੇ, kumbhkaran, meghnath ਦੇ, ਕਿੰਨੇ ਸਾਲਾਂ ਤੋਂ ਇਹ ਬਣਾ ਰਹੇ ਹੈਗੇ?
ਠੀਕ ਹੈ। ਧੰਨਵਾਦ ਜੀ ਤੁਹਾਡਾ ਪਹਿਲਾਂ ਜਿਹੜਾ ਤੁਸੀਂ ਸਾਡੇ ਕੋਲ ਆਏ ਹੈਗੇ ਆ।
ਜੀ।
ਤਕਰੀਬਨ ਮੈਨੂੰ ਜਿ- ਜਿੰਨੀ ਕੁ ਮੇਰੀ ਹੋਸ਼ ਹੈਗੀ ਹੈ, ਸੱਤ ਅੱਠ ਸਾਲ ਦਾ ਜਦੋਂ ਸੀਗਾ ਮੈਂ, ਜਿੰਨੀ ਕੁ ਮੇਰੀ ਹੋਸ਼ ਸੀ ਉਦੋਂ ਦਾ ਮੈਂ ਕੰਮ ਕਰਦਾ ਆਪਣੇ ਪਿਤਾ ਜੀ ਦੇ ਨਾਲ।
ਜੀ, ਅੱਛਾ ਜੀ।
ਅਤੇ ਤਕਰੀਬਨ ਕਾਫੀ ਚਿਰ ਹੀ ਹੋ ਗਿਆ ਹੈ।
ਜੀ।
ਹਾਂਜੀ।
ਸੋ ਬਾਪੂ ਜੀ, ਅੱਜ ਤੱਕ ਮਤਲਬ ਕਿ ਕਿੱਥੇ ਕਿੱਥੇ ਜਾ ਕੇ ਤੁਸੀਂ ਪੁਤਲੇ ਬਣਾ ਚੁੱਕੇ ਹੈਗੇ ਹੋ?
ਮੈਂ ਜੀ ਸੁੰਦਰ ਨਗਰ ਵੀ ਬਣਾਇਆ ਹੈਗਾ ਇੱਧਰ, ਬੈਜਨਾਥ ਤੋਂ, ਬੈਜਨਾਥ ਪਰੋਲੇ ਤੋਂ ਗਾੜੀ।
ਇਹ ਸੁੰਦਰ ਨਗਰ ਕਿੱਥੇ ਪੈਂਦਾ? ਅੱਛਾ, ਮਤਲਬ ਕਿ ਤੁਸੀਂ ਇਹ ਹਿਮਾਚਲ ਪ੍ਰਦੇਸ਼ ਵਿੱਚ ਗਏ ਹੈਗੇ।
ਹਾਂਜੀ, ਹਿਮਾਚਲ 'ਚ ਵੀ ਗਗਰੇਟ ਵੀ ਬਣਾਏ ਹੈਗੇ ਆ।
ਅੱਛਾ ਜੀ। ਅੱਛਾ ਜੀ।
ਅਤੇ ਬਾਕੀ ਬਾਬੇ ਵਡਭਾਗ ਸਿੰਘ ਦੇ ਵੀ ਇੱਕ ਵਾਰੀ ਅਸੀਂ ਗਏ ਸੀਗੇ, ਉੱਥੇ ਹੀ ਬਣਾ ਗਏ ਆ, ਆਪਣੇ ਪਿਤਾ ਜੀ ਨਾਲ ਗਏ ਸੀ ਉੱਥੇ।
ਜੀ। ਅੱਛਾ ਜੀ। ਇਹ ਮੈਂ ਇਹ ਕੰਮ ਸਾਰਾ ਮਤਲਬ ਕਿ ਇਹ ਤੁਸੀਂ ਸ਼ੁਰੂ ਕੀਤਾ ਜਾਂ ਤੁਹਾਡੇ ਪ- ਪ- ਇਹ ਸ਼ੁਰੂ ਤੋਂ ਕਰਦੇ ਆਏ ਵੱਡੇ ਵਡੇਰੇ ਵੀ?
ਹਾਂਜੀ। ਇਹ ਇਹ ਮੇਰਾ ਪਿਤਾ ਹੀ ਕਰਦਾ ਸੀਗਾ ਪਹਿਲਾਂ।
ਅੱਛਾ, ਤੁਹਾਡੇ ਪਿਤਾ ਜੀ ਕੰਮ ਕਰਦੇ ਸੀ।
ਹਾਂਜੀ, ਉਹ ਪਹਿਲਾਂ ਮੁਸਲਮਾਨਾਂ ਦੇ ਨਾਲ ਕਰਦਾ ਹੁੰਦਾ ਸੀਗਾ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਨਾਲ ਮੈਂ।
ਜੀ। ਮਤਲਬ ਪੀੜ੍ਹੀ ਦਰ ਪੀੜ੍ਹੀ ਤੁਸੀਂ ਵੀ ਲੱਗ ਪਏ ਬਣਾਉਣ, ਜਿੱਦਾਂ ਹੁਣ ਤੁਹਾਡਾ ਬੇਟਾ ਵੀ ਇਹਦੇ ਵਿੱਚ ਹੱਥ ਬਣਾਉਣਾ।
ਹਾਂਜੀ ਹਾਂਜੀ ਹਾਂਜੀ। ਹਾਂ, ਬੇਟਾ ਮੇਰਾ ਹੁਣ ਕਰਦਾ ਹੈਗਾ, ਨਾਲ ਮੇਰੇ ਕੰਮ ਕਰਦਾ ਹੈਗਾ।
ਤੇ ਬਾਪੂ ਜੀ, ਇਹਦੇ ਵਿੱਚ ਮੈਨੂੰ ਇਹ ਗੱਲ ਦੱਸਿਓ, ਜਦੋਂ ਹੁਣ ਇਹ ਪੁਤਲਾ ਬਣਾਉਣਾ ਹੈਗਾ ਆ, ਇਹ 'ਚ ਮਿਹਨਤ ਬੜੀ ਆਉਂਦੀ ਆ, ਫਿਰ ਕਿ- ਸ- ਤੁਸੀਂ ਇਕੱਲੇ ਕਿੱਦਾਂ ਕਰ ਲੈਂਦੇ ਸਾਰਾ ਕੰਮ?
ਹਾਂਜੀ। ਬਾਕੀ ਮੇਰੇ ਨਾਲ ਬੱਚੇ ਹੈਗੇ ਆ, ਘੁੰਮਦੇ ਆਲੇ ਦੁਆਲੇ, ਇਹ ਹੈਲਪ ਮੇਰੀ ਬਹੁਤ ਕਰਾਉਂਦੇ ਹੈਗੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਰਾਤ ਦੇ ਬਾਰਾਂ ਇੱਕ ਇੱਕ ਵਜੇ ਵੱਜ ਜਾਂਦੇ ਹੈਗੇ ਆ, ਇਹ ਵੀ ਵਿਚਾਰੇ ਉਦੋਂ ਤਾਈਂ ਖੜ੍ਹੇ ਰਹਿੰਦੇ ਮੇਰੇ ਨਾਲ।
ਜੀ। ਤਾਂ ਮੈਨੂੰ ਇਹਦੇ ਬਾਰੇ ਜਾਣਕਾਰੀ ਦਿਓ ਵੀ ਜਿਹੜੇ ਪੁਤਲੇ ਬਣਾਉਂਦੇ ਆ, ਇਹ ਕੀ ਇਹਦਾ ਪ੍ਰੋਸੀਜਰ ਕਿੱਦਾਂ ਬਣਾਉਂਦੇ ਆ, ਮਤਲਬ ਕਿ ਮਾਂਸ ਪਹਿਲਾਂ ਕੱਟਣਾ ਪੈਂਦਾ, ਇਹਦੇ ਬਾਰੇ ਦੱਸਿਓ ਸਾਨੂੰ ਕਿੱਦਾਂ ਤਿਆਰ ਹੁੰਦਾ ਪੁਤਲਾ।
ਪਹਿਲੋਂ ਸਾਬਤ ਬਾਂਸ ਲਿਆਈਦਾ ਸੀ, ਸਾਬਤ ਬਾਂਸ ਲਿਆ ਕੇ ਫਿਰ ਉਹਨੂੰ ਚੀਰਦੇ ਅਸੀਂ, ਚੀਰ ਕੇ ਫਿਰ ਅਸੀਂ ਛੋਟੇ ਛੋਟੇ ਜਿ- ਜਿੱਦਾਂ ਹੀ ਸਾਨੂੰ ਲੋੜ ਹੁੰਦੀ ਹੈ ਉੱਦਾਂ ਦੇ ਅਸੀਂ ਕੱਢ ਲਈਦੇ ਹੈਗੇ।
ਜੀ। ਜੀ। ਜੀ।
ਉਸ ਤੋਂ ਬਾਅਦ ਫਿਰ ਅਸੀਂ ਚਾਲੂ ਕਰ ਦਿੰਦੇ ਹਾਂ Ravan ਦਾ।
ਇਹ ਕਿੰਨੇ ਕੁ ਟਾਈਮ 'ਚ ਫਿਰ ਇਹ ਤਿਆਰ ਹੋ ਜਾਂਦਾ ਪੁਤਲਾ ਜੀ ਦਾ ਇੱਕ?
ਤਕਰੀਬਨ ਸਾਨੂੰ ਜੇ ਹਿਸਾਬ ਨਾਲ ਅਸੀਂ ਬਣਾਉਂਦੇ, ਸਾਨੂੰ ਤਾਂ ਮਹੀਨਾ ਲੱਗ ਜਾਂਦਾ ਇੱਕ।
ਅੱਛਾ ਜੀ।
ਹਾਂਜੀ।
ਤੇ ਜਿਹਦਾ ਤਿੰਨ ਪੁਤਲੇ ਹੋ ਗਏ, meghnath, kumbhkaran.
ਹਾਂਜੀ ਹਾਂਜੀ, meghnath, kumbhkaran, Ravan.
ਹਾਂਜੀ। ਅੱਛਾ, ਮਹੀਨਾ ਲੱਗ ਜਾਂਦਾ।
ਹਾਂਜੀ, ਮਹੀਨਾ ਲੱਗ ਜਾਂਦਾ ਹੈਗਾ।
ਤੇ ਇਹਦੇ ਵਿੱਚ ਫਿਰ ਮਤਲਬ ਕਿ ਸਾਰਾ ਪਰਿਵਾਰ ਹੀ ਲੱਗ ਜਾਂਦਾ ਜਦੋਂ?
ਪਰਿਵਾਰ, ਸਾਰਾ ਪਰਿਵਾਰ ਲੱਗਾ ਹੁੰਦਾ ਹੈ।
ਜੀ। ਤੇ ਇਹ ਜਿਹੜੀ ਇਹਦੀ ਇਹਨਾਂ ਦੀ ਗਿਣਤੀ ਮਿਣਤੀ ਕਰਕੇ ਕੱਟਦੇ ਕਿ ਉਦਾਂ ਹੀ ਵਾਂਸ ਜਿਹੜਾ ਕੱਟ ਕੇ ਤੁਸੀਂ ਬਣਾਉਂਦੇ ਹੈਗੇ?
ਨਹੀਂ, ਇਹ ਮਿਹਨਤੀ ਹੈਗੀ ਹੈ ਜੀ।
ਅੱਛਾ, ਗਿਣਤੀ ਮਿਣਤੀ ਕਰਦੇ ਹੈ।
ਹਾਂਜੀ ਹਾਂਜੀ, ਜੇ ਮਿਹਨਤੀ ਨਾ ਹੋਵੇ ਤਾਂ ਫਿਰ ਫਿਰ ਤਾਂ ਸਾਰੀ ਦੁਨੀਆ ਹੀ ਬਣਾਉਣ ਲੱਗ ਪਏ। ਇਹ ਇਹ ਮਿਹਨਤੀ ਨਾਲ ਹੀ ਬਣਦੇ ਹੈਗੇ ਆ।
ਜੀ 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 ਜੀ। ਤੇ ਹੁਣ ਮਤਲਬ ਕਿ ਤੁਹਾਡੇ ਕੋਲ ਇਹ ਕਿ- ਇਹ ਕਿੰਨਾ ਕੁ ਆਰਡਰ, ਕਿੱਥੋਂ ਕਿੱਥੋਂ ਆਰਡਰ ਆਉਂਦੇ ਹੈਗੇ?
ਹੁਣ ਸਾਡੇ ਕੋਲ ਹੈਗਾ ਐਤਕੀ ਦਾ ਹੈਗਾ ਆ ਸ੍ਰੀ ਹਰਗੋਬਿੰਦਪੁਰ ਦਾ ਇੱਕ ਹੈਗਾ, ਇੱਕ ਜੌਲਾਂ ਦਾ ਪੱਕਾ ਹੈਗਾ।
ਜੀ। ਅੱਛਾ ਜੀ, ਜੋੜਾਂ ਵਾਲਾ ਜਿਹੜਾ ਪੱਕਾ ਤੁਹਾਡੇ ਕੋਲ ਬਣਾਉਂਦੇ ਹੈਗੇ ਆ।
ਹਾਂਜੀ। ਹਾਂ, ਉਹ ਜੌਲਾਂ ਦਾ ਪੱਕਾ ਹੈਗਾ ਤੇ ਸ੍ਰੀ ਗੋਬਿੰਦਪੁਰ ਐ ਆਹ ਸਾਡਾ ਦੂਜਾ ਸਾਲ ਹੈ।
ਜੀ ਜੀ ਜੀ। ਤੇ ਇਹ ਇਹਦਾ ਕੀ ਇਹ ਬਾਪੂ ਜੀ ਹਿਸਾਬ ਕਿਤਾਬ ਹੁੰਦਾ ਵਾ, ਜਿੱਦਾਂ ਮਤਲਬ ਜੇ ਤੁਹਾਡੇ ਕੋਲ ਕਿਸੇ ਨੇ ਮਤਲਬ ਕਿ ਜਿੱਦਾਂ ਆਉਂਦੇ ਹੋਣੇ ਲੋਕ, ਤੇ ਕੀ ਇਹਦਾ ਇਹ ਮਿਹਨਤ ਮਿਹਨਤਾਂ ਨਾਲ ਕੀ ਹੁੰਦਾ ਇਹਦਾ?
ਤੇ ਮਿਹਨਤ ਲੈ ਲਈ ਆ, ਸੱਠ ਪੈਂਹਠ ਹਜ਼ਾਰ ਰੁਪਇਆ ਲੈ ਲਈਦਾ ਹੈਗਾ।
ਅੱਛਾ ਜੀ।
ਹਾਂਜੀ।
ਇਹ ਸਾਈਜ਼ਾਂ ਦਾ ਹੁੰਦਾ ਕਿ ਕਿੱਦਾਂ, ਸਾਈਜ਼ ਦੇ ਹਿਸਾਬ ਸਾਈਜ਼ ਦੇ ਹਿਸਾਬ ਨਾਲ।
ਸਾਈਜ਼ ਦੇ ਹਿਸਾਬ ਨਾਲ। ਹਾਂਜੀ।
ਤੇ ਹੁਣ ਤੱਕ ਮਤਲਬ ਕਿ ਹਾਈਐਸਟ ਉੱਚਾ ਕਿੰਨਾ ਇਹ ਕਿੰਨਾ ਕਿੱਥੇ ਬਣਾ ਚੁੱਕੇ ਤੁਸੀਂ ਸਭ ਤੋਂ ਉੱਚਾ ਜਿਹੜਾ?
ਉੱਚਾ ਦਾ ਹੀ ਚਾਲੀ ਕੁ ਫੁੱਟ ਬਣਾ ਦਈਦਾ ਹੈਗਾ ਆ, ਤੇ ਉਹਦਾ ਰੇਟ ਵੀ ਜ਼ਿਆਦਾ ਹੈਗਾ ਆ।
ਅੱਛਾ ਜੀ। ਅੱਛਾ, ਉਹਦਾ ਰੇਟ ਵੀ ਜ਼ਿਆਦਾ ਹੈ।
ਹਾਂਜੀ, ਤਕਰੀਬਨ ਹਜ਼ਾਰ ਕੁ ਰੁਪਈਆ ਲੱਗ ਜਾਂਦਾ ਹੈਗਾ ਫੁੱਟ।
ਜੀ। ਤੇ ਇਹ ਜਿਹੜਾ ਸਾਰਾ ਇਹਦਾ ਮਟੀਰੀਅਲ ਹੈ, ਇਹ ਫਿਰ ਮਤਲਬ ਕਿੱਥੋਂ ਲੈ ਕੇ ਆਉਂਦੇ ਹੈਗੇ ਤੁਸੀਂ?
ਮਟੀਰੀਅਲ ਅਸੀਂ ਖਾਨਪੁਰੋਂ ਲਿਆਈਦਾ ਹੈਗਾ, ਇੱਧਰ ਮੁਕੇਰੀਆਂ ਦੇ ਨਾਲ ਹੈਗਾ ਪਿੰਡ, ਮੁਕੇਰੀਆਂ ਤੋਂ ਉਰਲੇ ਪਾਸੇ, ਉੱਥੋਂ ਲਿਆਈਦਾ ਹੈਗਾ।
ਅੱਛਾ ਜੀ। ਜੀ ਜੀ।
ਹਾਂਜੀ।
ਗਰੁੱਪ।
ਤੇ ਮਹਿੰਗੀ ਆ, ਟਰੱਕਾਂ ਵਾਲੇ ਗਾਂਹ ਤੋਂ ਗਾਂਹ ਹਰ ਇੱਕ ਚੀਜ਼ ਮਹਿੰਗੀ ਹੋਈ ਜਾਂਦੀ ਹੈ।
ਜੀ
ਤੇ ਜਦੋਂ ਅਸੀਂ ਬਣਾਉਂਦੇ ਹੈਗੇ ਆ, ਤਾਂ ਜਿਹੜੇ ਕਮੇਟੀਆਂ ਹੁੰਦੀਆਂ ਆ, ਉਹ ਬਸ ਇਹੀ ਕਹਿੰਦੀਆਂ, ਥੋੜ੍ਹੇ ਪੈਸੇ ਲਾਓ। ਅਸੀਂ ਪੈਸੇ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਬਣਾਈਦਾ ਹੈਗਾ, ਤਾਂ ਸਾਡੀ ਮਿਹਨਤ ਵੀ ਪੂਰੀ ਨਹੀਂ ਹੁੰਦੀ।
ਜੀ ਜੀ ਜੀ।
ਹਾਂਜੀ।
ਤੇ ਹੁਣ ਤੱਕ ਕੋਈ ਹੈਗੀ ਗਿਣਤੀ, ਕਿੰਨੇ ਕੁ ਬਣਾ ਚੁੱਕੇ ਆ?
ਗਿਣਤੀ ਦੇ ਹਿਸਾਬ ਨਾਲ ਤਾਂ ਕੋਈ, ਹਾਂਜੀ, ਤੁਹਾਨੂੰ ਦੱਸਿਆ ਕਿ ਉੱਥੇ ਪਹਿਲਾਂ ਉੱਧਰ ਉੱਧਰ ਵੀ ਜਾ ਕੇ ਬਣਾਏ ਆ, ਗਗਰੇਟ ਬਣਾਏ ਹੈਗੇ ਆ, ਬਾਬੇ ਵਡਭਾਗ ਸਿੰਘ ਦੇ ਬਣਾਏ ਆ, ਟਾਂਡੇ ਦਾ ਮੈਂ ਵੀਹ ਸਾਲ ਬਣਾਉਂਦਾ ਰਿਹਾ ਆ, ਤੇ ਉੱਧਰੋਂ ਆ ਜੌਲਾਂ ਹੈਗਾ ਤੇ ਇੱਕ ਦੋ ਵਾਰੀ ਡੱਡੀਆਂ ਵੀ ਬਣਾਇਆ, ਸਕੂਲ ਦੇ ਵਿੱਚ ਬਣਾਇਆ ਸੀ ਉਹ ਸੱਤ ਕੁ ਫੁੱਟ ਦਾ।
ਅਣਗਿਣਤੀ ਬਣਾ ਦੇ ਹੁਣ ਹੁਣ ਅਣਗਿਣਤੀ ਹੋ ਗਏ ਹੁਣ। ਜੀ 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 ਜੀ। ਤੇ ਇਹ ਫਿਰ ਜਦੋਂ ਇਹ ਇੱਥੇ ਇੱਥੇ ਰਹਿ ਕੇ ਜੇ ਤੁਹਾਨੂੰ ਮਤਲਬ ਉੱਥੇ ਜਾ ਕੇ ਵੀ ਬਣਾਉਂਦੇ ਕਿ ਇੱਥੇ ਘਰੇ ਹੀ ਬਣਾਉਂਦੇ, ਤਿਆਰ ਕਰਦੇ ਸਾਰਾ?
ਨਹੀਂ, ਅਸੀਂ ਘਰੇ ਬਣਾਈਦਾ ਹੈਗਾ।
ਅੱਛਾ ਜੀ, ਹੋਰ ਕਿਤੇ ਨਹੀਂ ਜਾ ਕੇ ਬਣਾਉਂਦੇ, ਹੈ ਨਾ?
ਹਾਂਜੀ। ਨਹੀਂ, ਘਰ ਨਹੀਂ, ਜਿਹੜੇ ਅਸੀਂ ਗਗਰੇਟ ਬਣਾਇਆ ਉਹ ਉੱਥੇ ਜਾ ਕੇ ਬਣਾਇਆ ਸੀਗਾ, ਜਿਹੜਾ ਇੱਥੇ ਸੁੰਦਰ ਨਗਰ ਬਣਾਇਆ ਉਹ ਵੀ ਉੱਥੇ ਜਾ ਕੇ ਬਣਾਇਆ, ਬਾਬੇ ਵਡਭਾਗ ਸਿੰਘ ਦੀ ਉੱਥੇ ਜਾ ਕੇ ਬਣਾਇਆ।
ਅੱਛਾ ਜੀ। ਜੀ।
ਤੇ ਬਾਕੀ
ਤੇ ਮੈਨੂੰ ਇੱਕ ਗੱਲ ਦੱਸਿਓ, ਜਿੱਦਾਂ ਅੱਜ ਤੋਂ ਜਿਹੜੇ ਇਹ ਵੀਹ ਤੀਹ ਸਾਲ ਜਾਂ ਚਾਲੀ ਸਾਲ ਪਹਿਲਾਂ ਜਿਹੜਾ ਇਹ ਬੁੱਤ ਬਣਦੇ ਸੀ, ਉਹਨਾਂ 'ਚ ਤੇ ਹੁਣ ਵਾਲੇ 'ਚ ਕੋਈ ਫਰਕ ਵੀ ਆਇਆ ਹੈਗਾ, ਡਿਜ਼ਾਈਨ 'ਚ ਪਿਆ ਉਹਨਾਂ ਦੇ?
ਹਾਂਜੀ, ਨਹੀਂ, ਫਰਕ ਮੈਂ ਮੇ- ਮੇਰੇ ਕੋਲ ਜਿਹੜਾ ਹੈਗਾ ਮੈਂ ਉਹੀ ਰੱਖਦਾ ਜੋ ਮੇਰੇ ਕੋਲ ਡਿਜ਼ਾਈਨ ਹੈਗਾ ਆ।
ਅਕਸਰ ਅਸੀਂ ਨਿੱਕੇ ਹੁੰਦੇ ਸੀਗੇ ਤਾਂ ਆਪਾਂ ਦੇਖਦੇ ਹੁੰਦੇ ਸੀਗੇ, ਉਦੋਂ Ravan ਥੋੜ੍ਹਾ ਜਿਹਾ ਨਾ ਹੋਰ ਤਰ੍ਹਾਂ ਦੇ ਉਹਨਾਂ ਦੇ ਬੁੱਤ ਤਿਆਰ ਹੁੰਦੇ, ਹੌਲੀ ਹੌਲੀ ਉਹਨਾਂ 'ਚ ਚੇਂਜਿੰਗ ਆ ਗਈ ਥੋੜ੍ਹੇ ਨਾ, ਨਵੇਂ ਤਰੀਕੇ ਦੇ ਬਣਾਉਣੇ ਸ਼ੁਰੂ ਹੋ ਗਏ।
ਦੇਖੋ, ਗੱਲ ਹੈਗੀ ਹੈ ਕਿ ਮੈਂ ਜਿਹੜਾ ਬਣਾਉਂਦਾ ਹੈਗਾ, ਮੈਂ ਮੇਰੇ ਕੋਲ ਤਕਰੀਬਨ ਇਹੀ ਹਿਸਾਬ ਹੈਗਾ ਜਿੱਦਾਂ ਦਾ ਬਣਾਉਂਦਾ।
ਅੱਛਾ ਜੀ,
ਬਾਕੀ ਮੈਂ ਇਹ ਕਹਿੰਦਾ ਕਿ ਮੇਰੇ ਵਰਗਾ ਮੂੰਹ ਨਹੀਂ ਬਣਾ ਸਕਦਾ ਕੋਈ, Ravan ਦਾ ਮੂੰਹ ਉਹ ਨਹੀਂ ਬਣਾ ਸਕਦਾ ਕੋਈ।
ਅੱਛਾ ਜੀ,
ਹੈ ਹੋਊਗਾ ਕੋਈ ਨਾ ਕੋਈ, ਸ਼ਾਇਦ ਕੋਈ ਹੈਗਾ ਇੱਦਾਂ ਦਾ, ਪਰ ਮੈਂ ਆਹ YouTube ਦੇਖਿਆ, ਮੈਨੂੰ ਕਿਤੇ ਵੀ ਇੱਦਾਂ ਦਾ ਨਹੀਂ ਦਿਸਿਆ।
ਅੱਛਾ ਅੱਛਾ ਜੀ ਜੀ। ਉਹ ਮੈਂ ਆਪਾਂ ਕਈ ਵਾਰ ਦੇਖਿਆ, ਪਹਿਲਾਂ Ravan ਸਿੱਧੇ ਹੱਥ ਦਿਖਾਏ ਹੁੰਦੇ ਸੀ, ਫਿਰ ਹੱਥ ਉੱਪਰ ਨੂੰ ਦਿਖਾਉਣ ਲੱਗ ਪਏ ਤੇ ਫਿਰ ਹੱਥ 'ਚ ਤਲਵਾਰ ਦਿਖਾਉਣ ਲੱਗ ਪਏ।
ਹਾਂਜੀ ਹਾਂਜੀ
ਇਹਦਾ ਕਈ ਆਪਾਂ ਪੁਤਲਿਆਂ 'ਚ ਥੋੜ੍ਹੇ ਜਿਹੇ ਬਦਲਾਅ ਆਉਂਦਾ ਦੇਖਿਆ ਮੈਂ।
ਹਾਂਜੀ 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 ਹਾਂਜੀ
ਸੋ ਬਾਪੂ ਜੀ, ਮੈਨੂੰ ਇੱਕ ਗੱਲ ਦੱਸਿਓ, ਜਿੱਦਾਂ ਕਿ ਅੱਜ ਦੇ ਜ਼ਮਾਨੇ 'ਚ ਮਹਿੰਗਾਈ ਬਹੁਤ ਹੋ ਗਈ ਆ, ਪਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਘੱਟ ਘੱਟ ਪੈਸਿਆਂ 'ਚ ਕਿੰਨੇ ਦਾ ਬਣਾਇਆ ਹੋਇਆ ਜਿਹੜਾ ਇਹ?
ਜੀ। ਗੱਲ ਇਹ ਕਿ ਜਦੋਂ ਪਹਿਲਾਂ ਜੀ ਉਦੋਂ ਪੰਦਰਾਂ ਸੌ ਦਾ ਹੀ ਬਣਾ ਦੇ ਬਣਾ ਦੇਈਦਾ ਸੀਗਾ।
ਅੱਛਾ ਜੀ, ਘੱਟ ਤੋਂ ਘੱਟ
ਹਾਂਜੀ, ਘੱਟ ਤੋਂ ਘੱਟ ਉਦੋਂ ਪੰਦਰਾਂ ਸੌ ਦਾ, ਤਾਂ ਹੁਣ ਉਹੀ ਜਿਹੜੇ ਪੰਦਰਾਂ ਸੌ ਹੈਗਾ ਉਹ ਹੁਣ ਪੰਦਰਾਂ ਹਜ਼ਾਰ ਦਾ ਬਣ ਜਾਂਦਾ ਹੈਗਾ।
ਪੰਦਰਾਂ ਹਜ਼ਾਰ ਦਾ ਬਣ ਜਾਂਦਾ
ਹਾਂਜੀ, ਸਮੇਂ ਦੇ ਹਿਸਾਬ ਨਾਲ।
ਸਮੇਂ ਦੇ ਹਿਸਾਬ ਨਾਲ। ਤੇ ਹੁਣ ਤੇ ਮੇਰੇ ਖਿਆਲ ਨਾਲ ਕੋਸਟ ਹੋਰ ਵੀ ਜ਼ਿਆਦਾ ਵੱਧ ਗਈ ਹੋਣੀ ਆ।
ਹਾਂਜੀ, ਵੱਧਦੀ ਵੱਧ ਜਾਂਦੀ, ਹਰ ਸਾਲ ਹੀ ਤਕਰੀਬਨ ਵੱਧਦੀ ਹੈ, ਹਰ ਸਾਲ ਹੀ ਵਧਾ ਦਈਦਾ ਹੈਗਾ, ਹਜ਼ਾਰ ਦੋ ਹਜ਼ਾਰ ਰੁਪਈਆ ਵਧਾ ਦਈਦਾ ਹੈਗਾ।
ਅੱਛਾ ਜੀ ਜੀ, ਮਹਿੰਗਾਈ ਦੇ ਹਿਸਾਬ ਨਾਲ।
ਹਾਂਜੀ,
ਜੀ ਠੀਕ ਆ, ਠੀਕ ਆ ਜੀ। ਸੋ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਮਿਹਰਬਾਨੀ ਜੀ।
ਸੋ ਆਪਾਂ ਬਾਪੂ ਜੀ ਹੁਣਾਂ ਨਾਲ ਗੱਲਬਾਤ ਕੀਤੀ ਹੈਗੀ ਆ, ਉਹਨਾਂ ਨੇ ਦੱਸਿਆ ਕਿ ਮਤਲਬ ਕਿ ਜੋ ਸਾਰਾ ਕਿੱਦਾਂ ਕਿੱਦਾਂ ਦੇ ਪ੍ਰੋਸੈਸ ਸਾਰਾ ਹੁੰਦਾ ਆ। ਹੁਣ ਆਪਾਂ ਬਾਪੂ ਜੀ ਹੁਣਾਂ ਦੇ ਜਿਹੜੇ ਬੇਟੇ ਹੈਗੇ ਆ, ਉਹ ਵੀ ਇਹਨਾਂ ਦੇ ਨਾਲ ਇਹਦੇ ਵਿੱਚ ਹੱਥ ਵਟਾਉਂਦੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ ਹੈਗਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਜੀ।
ਵੀਰ ਜੀ, ਆਪਾਂ ਤੁਹਾਡੇ ਬਾਪੂ ਜੀ ਹੁਣਾਂ ਨਾਲ ਗੱਲਬਾਤ ਕੀਤੀ ਸੀ, ਤੇ ਤੁਸੀਂ ਕਦੋਂ ਦੇ ਬਾਪੂ ਜੀ ਹੁਣਾਂ ਨਾਲ ਹੱਥ ਪੱਲਾ ਵਟਾ ਰਹੇ ਹੈਗੇ?
ਹਾਂਜੀ ਜੀ। ਅਸੀਂ ਵੀ ਜੀ ਜਦੋਂ ਤੋਂ ਹੋਸ਼ ਸੰਭਾਲੀ ਆ ਉਦੋਂ ਦੇ ਲੱਗੇ ਆ, ਛੋਟੇ ਛੋਟੇ ਹੁੰਦੇ ਸੀਗੇ।
ਜੀ, ਕਿੰਨੇ ਸਾਲ ਹੋ ਗਏ ਲੱਗਿਆਂ ਨੂੰ?
ਜਦੋਂ ਦੀ ਹੋਸ਼ ਸੰਭਾਲੀ ਆ ਉਦੋਂ ਦੇ ਲੱਗੇ ਹੋਏ ਆ।
ਅੱਛਾ ਜੀ, ਮਤਲਬ ਕਿ ਮੇਰੇ ਖਿਆਲ ਨਾਲ ਆਪਾਂ ਵੀਹ ਕੁ ਸਾਲ ਤਾਂ ਹੋ ਹੀ ਗਏ ਹੋਣੇ ਨਾ? ਪੱਚੀ ਜ਼ਿਆਦਾ ਹੋ ਗਏ।
ਨਹੀਂ, ਜ਼ਿਆਦਾ ਹੋ ਗਏ ਆ। ਮੇਰੀ ਉਮਰ ਘੱਟੋ ਘੱਟ ਪੈਂਤੀ ਕੁ ਸਾਲ ਹੈਗੀ ਆ ਅਤੇ ਵੀਹ ਪੱਚੀ ਸਾਲ
ਤੇ ਫਿਰ ਕਿੱਦਾਂ ਮਤਲਬ ਕਿ ਸ਼ੌਂਕ ਸੀਗਾ ਕਿ ਮਤਲਬ ਕਿ ਉਦਾਂ ਕਿ ਬਾਪੂ ਨਾਲ ਮਿਹਨਤ ਕਰਾਈ
ਨਾਲ ਨਾਲ ਪਹਿਲੋਂ ਛੋਟੇ ਹੁੰਦੇ ਸ਼ੌਂਕ ਹੁੰਦਾ ਸੀਗਾ ਵੀ ਚਾਅ ਹੁੰਦਾ ਸੀਗਾ ਵੀ ਬਣਾਉਣਾ ਆ, ਇਹ ਹੌਲੀ ਹੌਲੀ ਨਾਲ ਕਰਾਉਂਦੇ ਰਹੇ।
ਵੀ ਬਣਾਉਣਾ ਆ? ਜਿੱਦਾਂ ਅਕਸਰ ਮੈਂ ਦੇਖਦਾ ਹੁਣ ਵੀ ਪਿੰਡਾਂ ਵਿੱਚ ਨਿਆਣਿਆਂ ਨੂੰ ਬੜਾ ਸ਼ੌਂਕ ਹੁੰਦਾ, ਉਹ ਉੱਦਾਂ ਘਰੇ ਬਣਾ ਲੈਂਦੇ ਪਰਾਲੀ ਪਰੂਲੀ ਲੈ ਕੇ।
ਹਾਂਜੀ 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 ਹਾਂਜੀ, ਇੱਦਾਂ ਹੀ ਪਹਿਲੋਂ ਛੋਟੇ ਹੁੰਦੇ ਹਾਂਜੀ ਸ਼ੌਂਕ ਹੁੰਦਾ ਸੀਗਾ ਵੀ ਬਣਾਉਣਾ।
ਤੁਹਾਨੂੰ ਵੀ ਸ਼ੌਂਕ ਸੀ ਹਨਾ ਵੀ ਮੈਂ ਬਾਪੂ ਜੀ ਹੁਣਾਂ ਨਾਲ ਜਾਵਾਂ, ਵੀ ਹੌਲੀ ਹੌਲੀ ਪ੍ਰੋਫੈਸ਼ਨ 'ਚ ਪੱਕੇ ਆ ਗਏ।
ਹਾਂਜੀ ਹਾਂਜੀ ਹਾਂਜੀ, ਫਿਰ ਹੌਲੀ ਹੌਲੀ ਪ੍ਰੋਫੈਸ਼ਨ 'ਚ ਹੀ ਆ ਗਏ।
ਜੀ ਜੀ। ਤੇ ਹੁਣ ਇਹ ਮੈਂ ਦੇਖਿਆ ਵੀ ਬਹੁਤ ਫਰਕ ਪੈ ਚੁੱਕਿਆ ਹੈ, ਚੇਂਜਿੰਗ। ਪਹਿਲਾਂ ਜਿਹੜੇ ਅੱਜ ਤੋਂ ਵੀਹ ਸਾਲ ਪੱਚੀ ਸਾਲ ਪਹਿਲਾਂ ਬਣਾਉਂਦੇ ਸੀ, ਉਹਦੇ ਵਿੱਚ ਤੇ ਹੁਣ ਵਾਲੇ 'ਚ ਕੋਈ ਫਰਕ ਵੀ ਹੈਗਾ?
ਹਾਂਜੀ ਹਾਂਜੀ, ਜਿੱਦਾਂ ਜਿੱਦਾਂ ਅੱਗੇ ਅੱਗੇ ਟੈਕਨੋਲੋਜੀ ਵੱਧਦੀ ਰਹਿੰਦੀ ਆ ਜਾਂ ਦਿਮਾਗ 'ਚ ਆਉਂਦਾ ਰਹਿੰਦਾ ਆ ਵੀ ਇਹਨੂੰ ਥੋੜ੍ਹਾ ਮੋਡੀਫਾਈ ਕੀਤਾ ਜਾਵੇ ਜਾਂ ਇੱਦਾਂ ਕੀਤਾ ਜਾਵੇ।
ਜੀ, ਜਿੱਦਾਂ ਤੁਸੀਂ ਤੁਸੀਂ ਮੈਨੂੰ ਗੱਲ ਦੱਸੀ ਸੀ ਕਿ ਪਹਿਲਾਂ ਅਸੀਂ ਅਖਬਾਰਾਂ ਲਪੇਟਦੇ ਰਹਿੰਦੇ ਹੁੰਦੇ ਸੀ ਉੱਤੇ, ਤੇ ਹੁਣ ਜਿੱਦਾਂ ਤੁਸੀਂ ਆ ਚੁੰਨੀ ਉੱਤੇ ਲਗਾ ਰਹੇ ਹੈਗੇ ਆ, ਇਹ ਮਤਲਬ ਕਿ ਪ੍ਰੋਸੈਸ ਹੁਣ ਕਿੱਦਾਂ ਦੁਬਾਰਾ ਸ਼ੁਰੂ ਕੀ ਕੀਤਾ, ਫਿਰ ਕਿੱਦਾਂ ਸੋਚਿਆ ਵੀ ਆਪਾਂ ਦੁਬਾਰਾ ਆਹ ਕਰਕੇ ਦੇਖੀਏ?
ਹਾਂਜੀ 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 ਹਾਂਜੀ। ਇਹ ਅਸੀਂ ਇੱਦਾਂ ਸੀਗਾ ਕਿ ਜਿੱਦਾਂ ਕਾਫੀ ਟਾਈਮ ਸਾਨੂੰ ਲੱਗ ਜਾਂਦਾ ਹੁੰਦਾ ਸੀਗਾ।
ਅੱਛਾ, ਮਤਲਬ ਮਿਹਨਤ ਜ਼ਿਆਦਾ ਆਉਂਦੀ ਸੀ ਉਹਦੇ।
ਹਾਂ, ਮਿਹਨਤ ਬਹੁਤ ਜ਼ਿਆਦਾ ਆਉਂਦੀ ਹੁੰਦੀ ਸੀਗੀ।
ਜੀ
ਤਾਂ ਅਸੀਂ ਫਿਰ ਇੱਕ ਵਾਰੀ, ਇੱਕ ਦੋ ਵਾਰੀ ਇੱਦਾਂ ਹੀ ਕੁਛ ਹੋਰ ਟਰਾਈ ਕੀਤਾ ਇਹਦੀ ਥਾਂ 'ਤੇ।
ਜੀ।
ਫਿਰ ਇੱਕ ਵਾਰੀ ਫਿਰ ਚੁੰਨੀਆਂ ਚਾਨੀਆਂ ਵਗੈਰਾ ਲਗਾ ਕੇ ਜਾਂ ਸਾੜੀਆਂ ਪੁਰਾਣੀਆਂ ਲਗਾ ਕੇ ਕੀਤਾ ਟਰਾਈ। ਉਹ ਹਾਂਜੀ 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 ਉਹਦੇ ਨਾਲ ਸਾਨੂੰ ਥੋੜ੍ਹਾ ਬੈਟਰ ਲੱਗਾ।
ਨਵਾਂ ਕਰਨ ਦੀ ਕੋਸ਼ਿਸ਼ ਕੀਤੀ।
ਅਤੇ ਹਾਂਜੀ, ਸਮਾਂ ਬਹੁਤ ਜ਼ਿਆਦਾ ਬਚਿਆ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਬਚਿਆ।
ਮਤਲਬ ਇੱਕ ਤਾਂ ਤੁਹਾਡਾ ਸਮਾਂ ਬਚਿਆ। ਜੀ। ਹਾਂਜੀ, ਇੱਕ ਮਿਹਨਤ ਘਟੀ।
ਇੱਕ ਮਿਹਨਤ ਘੱਟ ਗਈ, ਉਹਦੇ ਕਾਰਨ ਫਿਰ ਅਸੀਂ ਅੱਗੇ ਤੋਂ ਫਿਰ ਚੁੰਨੀਆਂ ਦਾ ਕਰ ਲਿਆ ਸ਼ੁਰੂ।
ਜੀ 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 ਜੀ।
ਖਰਚਾ ਪਰ ਵੱਧ ਗਿਆ ਅੱਗੇ ਤੋਂ ਅੱਗੇ।
ਅੱਛਾ, ਖਰਚਾ ਵੱਧ ਗਿਆ ਉਹਦੇ ਨਾਲ।
ਹਾਂਜੀ, ਅੱਗੇ ਇਕੱਲੀ ਅਖਬਾਰ ਲੱਗਦੀ ਹੁੰਦੀ ਸੀਗੀ।
ਅਖਬਾਰ ਸਸਤੀ ਪੈਂਦੀ ਸੀ ਨਾ।
ਹਾਂਜੀ, ਅਤੇ ਇਹ ਹੁਣ ਸਾੜੀਆਂ ਜਾਂ ਚੁੰਨੀਆਂ ਇਹ ਵੀ ਮਹਿੰਗੀ ਪੈ ਜਾਂਦੀਆਂ ਸਾਨੂੰ, ਮੁੱਲ ਦੀਆਂ ਪੈ ਜਾਂਦੀਆਂ ਜਾਂ ਮਹਿੰਗੀਆਂ ਪੈ ਜਾਂਦੀਆਂ।
ਜੀ
ਉਸ ਚੀਜ਼ ਨਾਲ ਫਿਰ ਸਾਡਾ ਹੋ ਜਾਂਦਾ ਆ।
ਜੀ। ਸੋ ਵੀਰ ਜੀ, ਜਿੱਦਾਂ ਹੁਣ ਤੁਸੀਂ ਇਹ ਇਸ ਕੰਮ ਲਾਈਨ 'ਚ ਆਏ ਹੈਗੇ ਆ, ਤੇ ਇਹ ਕਿੰਨਵੀਂ ਪੀੜ੍ਹੀ ਚੱਲਦੀ ਹੈਗੀ ਆ ਆਪਣੀ ਇਹ?
ਮੇਰੀ ਮੇਰੇ ਖਿਆਲ 'ਚ ਚੌਥੀ ਪੀੜ੍ਹੀ ਚੱਲ ਰਹੀ ਹੈ।
ਚੌਥੀ ਪੀੜ੍ਹੀ ਚੱਲਦੀ ਹੈ ਨਾ।
ਹਾਂਜੀ ਹਾਂਜੀ।
ਤੇ ਗਾਂਹ ਜਿਹੜੇ ਤੁਹਾਡੇ ਬੱਚੇ ਆ, ਉਹਨਾਂ ਦਾ ਵੀ ਇੰਟਰਸਟ ਹੈਗਾ ਇਹਦੇ ਵਿੱਚ?
ਅੱਗੇ ਤੋਂ ਅੱਗੇ ਜੀ, ਜਿੱਦਾਂ ਉਹਨਾਂ ਦਾ ਫਿਲਹਾਲ ਤਾਂ ਚਾਅ ਚਾਅ 'ਚ ਜਿੱਦਾਂ ਆਪਾਂ ਕਿਹਾ ਆ ਵੀ ਹਾਂਜੀ, ਸਾਨੂੰ ਸਟਾਰਟਿੰਗ 'ਤੇ ਚਾਅ ਸੀਗਾ, ਉੱਦਾਂ ਹੀ ਇਹਨਾਂ ਨੂੰ ਚਾਅ ਸੀਗਾ, ਇਹ ਵੀ ਨਾਲ ਲੱਗੇ ਰਹੇ।
ਜਦੋਂ ਤੁਸੀਂ ਲੱਗ ਪਏ। ਅੱਛਾ ਜੀ।
ਅੱਗੇ ਤੋਂ ਅੱਗੇ ਜੇ ਤਾਂ ਮਤਲਬ ਕਿ ਹੋਇਆ ਇਹਨਾਂ ਦੇ ਚਾਅ ਹੋਇਆ ਦਿਲ 'ਚ ਜਾਂ ਬਣਾਉਣ ਦਾ ਕੋਈ ਹੋਈ ਜ਼ਰੂਰੀ ਤਾਂ ਫਿਰ ਬਣਾਊਗੇ, ਨਹੀਂ ਤਾਂ ਬਾਕੀ ਇਹਨਾਂ ਦੇ ਨਿਆਣੇ 'ਤੇ ਡਿਪੈਂਡ ਆ ਇਹ ਕੀ ਚਾਹੁੰਦੇ ਆ ਜਾਂ ਕੀ ਕਰਨਾ ਅੱਗੇ ਤੋਂ।
ਹਾਂਜੀ। ਜੀ ਜੀ। ਚਲੋ, ਮੇਰਾ ਇੱਕ ਸਵਾਲ ਤੁਹਾਨੂੰ ਹੋ ਰਿਹਾ, ਜਿੱਦਾਂ ਹੁਣ ਤੁਸੀਂ ਇਹ ਬੁੱਤ ਤਿਆਰ ਕਰਦੇ ਹੈਗੇ ਆ, ਤੇ ਇਹ ਮਤਲਬ ਕਿ ਕਮੇਟੀਆਂ ਕਹਿੰਦੀਆਂ ਨੇ ਕਿ ਮਤਲਬ ਸਾਡੇ ਹਿਸਾਬ ਨਾਲ ਜਾਂ ਸਾਨੂੰ ਇੱਦਾਂ ਦਾ ਬਣਾ ਕੇ ਦਿਓ ਜਾਂ ਇੱਦਾਂ ਦਾ ਬਣਾ ਕੇ ਦਿਓ ਡਿਜ਼ਾਈਨ ਥੋੜ੍ਹਾ।
ਅਤੇ ਹਾਂਜੀ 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 ਉਹ ਕਮੇਟੀਆਂ ਕਹਿੰਦੀਆਂ ਸਾਨੂੰ, ਜਿੱਦਾਂ ਕੋਈ ਕਮੇਟੀ ਕੋਈ ਕਹਿੰਦੀ ਆ ਕੇ ਵੀ ਸਾਨੂੰ ਆਹ ਕਲਰ ਚਾਹੀਦਾ ਜਾਂ ਆਹ ਇੱਦਾਂ ਚਾਹੀਦਾ ਆ, ਜੇ ਉਸ ਹਿਸਾਬ ਨਾਲ ਉਹ ਪੈਸੇ ਭਰਦੇ ਹੋਣ ਤਾਂ ਅਸੀਂ ਬਣਾ ਦਈਦਾ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤਾਂ ਨਹੀਂ ਤਾਂ ਜਿੱਦਾਂ ਫਿਰ ਜਿੰਨਾ ਕੁ ਸਾਡੇ ਕੋਲ ਚੱਲਦਾ ਹੈ, ਅਸੀਂ ਉਸ ਹਿਸਾਬ ਨਾਲ ਕਰਦੇ ਰਹਿੰਦਾ।
ਉਸ ਹਿਸਾਬ ਨਾਲ ਆਪਣੇ ਹਿਸਾਬ ਨਾਲ ਫਿਰ ਤੁਸੀਂ ਤਿਆਰ ਕਰਦੇ।
ਹਾਂਜੀ ਹਾਂ, ਨਹੀਂ ਤਾਂ ਆਪਣੇ ਹਿਸਾਬ ਨਾਲ ਜਿੰਨਾ ਕੁ ਹੈਗਾ ਉਨਾ ਕੁ ਕਰ।
ਮਤਲਬ ਜੇ ਕਿਸੇ ਨੇ ਆਪਣੇ ਹਿਸਾਬ ਨਾਲ ਤਿਆਰ ਕਰਾਉਣਾ, ਉਹਦੀ ਫਿਰ ਕੋਸਟ ਵੱਧ ਜਾਂਦੀ ਹੋਏਗੀ।
ਹਾਂਜੀ ਹਾਂਜੀ ਉਹ ਫਿਰ ਤੁਹਾਨੂੰ ਪਤਾ ਹਰ ਇੱਕ ਚੀਜ਼ ਦੀ ਵੱਖਰੀ ਕੋਸਟ ਹੁੰਦੀ ਇੱਕ।
ਜੀ ਜੀ ਜੀ
ਜਿੰਨਾ ਕੁ ਤੁਸੀਂ ਮਤਲਬ ਕਿ ਨੋਰਮਲ ਨੋਰਮਲ ਜਿਹਾ ਹੁੰਦਾ ਹੈ ਜਾਂ ਰੈਗੂਲਰ ਚੱਲਦਾ ਹੈ, ਉਨਾ ਕੁ ਅਸੀਂ ਦੱਸ ਦਈਦਾ ਵੀ ਸਾਡੀ ਆਹ ਬਣਾਈ ਹੈਗੀ ਆ ਅਤੇ ਇੰਨੀ ਸਾਡੀ ਕੋਸਟ ਹੈਗੀ, ਅਸੀਂ ਲੈਣੀ।
ਜੀ
ਬਾਕੀ ਜਿਹੜੀ ਬੰਦਾ ਕੋਈ ਐਕਸਟਰਾ ਕਹਿੰਦਾ ਵੀ ਸਾਨੂੰ ਅਸੀਂ ਆਹ ਕਰਨਾ ਹੈ, ਫਿਰ ਆਹ ਕਰਨਾ ਹੈ, ਉਹ ਉਸ ਹਿਸਾਬ ਨਾਲ ਹੀ ਆਪਣੀ ਮਿਹਨਤ ਅਤੇ ਕੋਸਟ ਦਾ ਜੋੜ ਕੇ ਦੱਸ ਦਈਦਾ।
ਜੀ ਜੀ ਜੀ।
ਹਾਂਜੀ।
ਤੇ ਵੀਰ ਜੀ, ਇਹ ਮੈਨੂੰ ਇਹ ਸਾਡੇ ਦਰਸ਼ਕਾਂ ਨੂੰ ਇਹਨਾਂ ਦੇ ਦੱਸ ਦਿਓ ਆਪਣਾ ਜਿਹੜਾ ਐਡਰੈਸ ਹੈਗਾ ਆ, ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ ਵੀ ਜੇ ਕਿਸੇ ਕਮੇਟੀ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤੇ ਬਣਾਉਣਾ ਹੋਵੇ ਆਉਣ ਟਾਈਮ 'ਚ, ਤੇ ਉਹ ਕਿੱਥੇ ਆਉਣ?
ਇਹ ਜੀ ਐਮ ਉੜਮੁੜ ਉੜਮੁੜ ਟਾਂਡਾ, ਐਮ ਸੀ ਐਲ ਸਕੂਲ, ਮਹਾਸ਼ਾ ਮਹੱਲਾ।
ਜੀ ਜੀ। ਮਤਲਬ ਕਿ ਜਿਹੜਾ ਐਮ ਸੀ ਵਾਲੀ ਸਕੂਲ ਦਾ ਗੇਟ ਹੈਗਾ, ਉਹਦੇ ਬਿਲਕੁਲ ਫਰੰਟ ਤੇ ਜਿਹੜਾ ਹਨਾ।
ਹਾਂਜੀ, ਉਹ ਹਾਂਜੀ ਹਾਂਜੀ ਉੱਥੇ ਕਿਤੇ ਵੀ ਆ ਕੇ ਕਿਸੇ ਤੋਂ ਵੀ ਪੁੱਛ ਲਓ, ਜਿਹੜੇ Ravan ਬਣਾਉਂਦੇ ਆ, ਸਿਰਫ ਸਾਡੇ ਹੀ ਘਰ ਦੇ ਜਾਂ ਸਾਡੇ ਹੀ ਟੱਬਰ ਬਣਾਉਂਦੇ, ਸਾਡੀ ਪੀੜ੍ਹੀ ਦੇ ਦਰ ਪੀੜ੍ਹੀ ਹੀ ਬਣਾਉਂਦੀ ਹੈ, ਹੋਰ ਨਹੀਂ ਕੋਈ ਬਣਾਉਂਦਾ ਆਪਣੇ ਪੂਰੇ ਇਲਾਕੇ ਦੇ ਵਿੱਚ।
ਜੀ। ਤੁਹਾਡੀ ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ ਆ ਰਿਹਾ। ਜੀ ਜੀ।
ਅਤੇ
ਤੇ ਦਰਸ਼ਕਾਂ ਨੂੰ ਇਹ ਆਪਣੇ ਪਿਤਾ ਜੀ ਦਾ ਨਾਮ ਵੀ ਬੋਲ ਦਿਓ ਜੀ।
ਮੇਰੇ ਪਿਤਾ ਜੀ ਦਾ ਨਾਮ ਧਰਮਵੀਰ।
ਜੀ। ਤੇ ਇੱਕ ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਵਿੱਚ ਬੋਲ ਦਿਓ।
ਮੇਰਾ ਮੋਬਾਇਲ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਇਕਵੰਜਾ ਛੇ ਸੌ ਛਿਆਲੀ।
ਜੀ।
ਸੋ ਇਹ ਸਨ ਵੀਰ ਜੀ ਜਿਹੜੇ ਕਿ ਪੀੜ੍ਹੀ ਦਰ ਪੀੜ੍ਹੀ ਇਹ, ਬੁੱਤ ਬਣਾਉਣ ਦਾ ਕੰਮ ਕਰਦੇ ਹੈਗੇ ਆ Ravan ਦਾ, meghnath kumbhkaran ਦੇ। ਪਰ ਆਪਾਂ ਉਹਨਾਂ ਨਾਲ ਅੱਜ ਗੱਲਬਾਤ ਕੀਤੀ ਔਰ ਮੈਂ ਆਸ ਕਰਦਾ ਕਿ ਤੁਹਾਨੂੰ ਸਾਡੀ ਇਹ ਜਿਹੜੀ ਗੱਲਬਾਤ ਪਸੰਦ ਆਏਗੀ। ਸਤਿ ਸ਼੍ਰੀ ਅਕਾਲ ਜੀ।